ਲੋਕ ਸਭਾ ਹਲਕਾ ਸ੍ਰੀ ਅਨੰਦਪੁਰ ਸਾਹਿਬ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ vijayindersingla ਵੱਲੋਂ ਕੁਰਾਲੀ ਦੁਸਹਿਰਾ ਗਰਾਊਂਡ ਵਿਖੇ ਭਰਵੀਂ ਰੈਲੀ ਕੀਤੀ ਗਈ, ਜਿੱਥੇ ਵੱਖ-ਵੱਖ ਆਗੂਆਂ ਨੇ ਸ਼ਿਰਕਤ ਕੀਤੀ। ਇਸ ਮੌਕੇ ਇੱਕ ਗੱਲ ਦੇਖਣ ਵਿੱਚ ਆਈ ਕਿ ਜੋ ਕਿ ਰੁੱਸੇ ਹੋਏ ਕਾਂਗਰਸੀ ਸਨ, ਸਾਰੇ ਇੱਕ ਮੰਚ ਤੇ ਇਕੱਠੇ ਨਜ਼ਰ ਆਏ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਮੌਕੇ ਤੇ vijayindersingla ਅਤੇ ਵੱਖ-ਵੱਖ ਆਗੂ ਆਪਣੀ ਕੀ ਰਾਏ ਦੇ ਰਹੇ ਹਨ।
ਤੁਹਾਨੂੰ ਦੇਖ ਹੀ ਰਹੇ ਹੋ ਤੁਸੀਂ ਕਿੰਨਾ ਪਿਆਰ ਲੋਕ ਦੇ ਰਹੇ ਆ ਯਾਰ, ਕਿੰਨਾ ਆਸ਼ੀਰਵਾਦ ਲੋਕਾਂ ਦਾ ਮਿਲ ਰਿਹਾ ਹੈ। 2 ਘੰਟੇ ਲੇਟ ਪਹੁੰਚਿਆ, ਉਸ ਤੋਂ ਬਾਅਦ ਵੀ ਐਡਾ ਵੱਡਾ ਹੰਗਾਰਾ ਲੋਕਾਂ ਦਾ ਮਿਲਿਆ ਹੈ। ਮੈਂ ਤਾਂ ਗੁਰੂ ਮਹਾਰਾਜ ਦਾ ਧੰਨਵਾਦ ਕਰਦਾ ਜੋ ਇਸ ਇਲਾਕੇ ਦੀ ਆਉਣ ਵਾਲੇ ਦਿਨਾਂ 'ਚ ਜੋ ਸੇਵਾ ਦੇਣੀ ਹੈ, ਉਹਦੀ ਜ਼ਿੰਮੇਵਾਰੀ ਮੇਰੇ ਮੋਢਿਆਂ ਤੇ ਪੈਣੀ ਹੈ ਤੇ ਮੈਨੂੰ ਪਤਾ ਉਦੋਂ ਅੱਗੇ ਮੈਂ ਕਿਸ ਤਰ੍ਹਾਂ ਕੰਮ ਕਰਨਾ। ਮੈਂ ਆਪਣਾ ਚੋਣ ਮੈਨੀਫੈਸਟੋ ਵੀ ਕੱਲ੍ਹ ਰਾਤ ਰਿਲੀਜ਼ ਕੀਤਾ ਹੈ, ਉਹਦੇ ਬਾਰੇ ਵੀ ਮੈਂ ਗੱਲ ਕੀਤੀ ਹੈ। ਮੈਂ ਚਾਹੁੰਦਾ ਉਸ ਦੇ ਵਿੱਚ ਹੋਰ ਵੀ ਕੋਈ ਚੀਜ਼ਾਂ ਜਿਹੜੀਆਂ ਲੋਕਾਂ ਦੇ ਤੋਂ ਆਉਣਗੀਆਂ, ਉਹਦੇ ਉੱਪਰ ਵੀ ਕੰਮ ਕਰਾਂਗੇ। ਇੱਕੋ ਹੀ ਮੇਰਾ ਟੀਚਾ ਹੈ, ਪਹਿਲੇ ਦਿਨ ਤੋਂ ਮੈਂ ਕਿਹਾ ਹੈ, ਇਸ ਇਲਾਕੇ ਦੀ ਤਰੱਕੀ ਕਰਨਾ ਹੈ, ਇਸ ਇਲਾਕੇ ਦੇ ਲੋਕਾਂ ਦੀ ਜੋ ਜ਼ਰੂਰਤ ਹੈ ਉਸ ਨੂੰ ਪੂਰਾ ਕਰਨਾ ਹੈ, ਇਮਾਨਦਾਰੀ ਨਾਲ, ਸੱਚਾਈ ਨਾਲ, ਮਿਹਨਤ ਨਾਲ ਇਸ ਇਲਾਕੇ ਦੀ ਸੇਵਾ ਕਰਨੀ ਹੈ, ਉਹੀ ਮੇਰਾ ਟੀਚਾ ਹੈ।
ਸਰ, ਮੁਕਾਬਲਾ ਕਿਹੜੀ ਪਾਰਟੀ ਨਾਲ ਦੇਖਦੇ ਹੋ?
ਤੁਹਾਨੂੰ ਲੱਗਦਾ ਕਿ ਕੋਈ ਮੁਕਾਬਲਾ ਹੈ?